ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, farmer experiment ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਵੀ ਲੋ ਟਨਲ ਥੱਲੇ ਜਿਹੜੀਆਂ ਆਪਣੀਆਂ ਬੇਲਾਂ ਦੇ ਨੇ ਜਿਹੜੇ ਉਹ ਪੱਤੇ ਸੜ ਗਏ। ਇਹਦੇ ਵਿੱਚ ਕੀ ਕਰਦੇ ਨੇ ਕੁਝ farmer, ਇਹਨਾਂ ਨੂੰ ਮਤਲਬ ਕੋਈ ਸਪਰੇਅ ਕਰਨ ਵਾਸਤੇ ਜਾਂ ਗੋਡੀ ਕਰਨ ਵਾਸਤੇ ਜਿਹੜਾ ਇਹਦਾ ਲਿਫਾਫਾ ਗਾ ਉਹ ਦੁਪਹਿਰ ਵੇਲੇ ਉਤਾਰ ਦਿੰਦੇ ਨੇਗੇ। ਜਿਸ ਸਮੇਂ ਬਹੁਤ ਜ਼ਿਆਦਾ ਧੁੱਪ ਨਿਕਲੀ ਹੁੰਦੀ ਹੈਗੀ ਤੇ ਪੱਛਮ ਦੀ ਹਵਾ ਚੱਲ ਰਹੀ ਹੁੰਦੀ ਹੈਗੀ, ਉਸ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਹੀਟ ਜਨਰੇਟ ਹੋ ਜਾਂਦੀ ਹੈਗੀ। ਜੇ ਆਪਾਂ ਇਹਨੂੰ ਦੁਪਹਿਰ ਵੇਲੇ ਇਸ ਕਾਗਜ਼ ਨੂੰ ਚੱਕ ਦਿੰਦੇ ਹੈਗੇ ਤਾਂ ਜਿਹੜੇ ਬੇਲਾਂ ਨੇ ਆਪਣੀਆਂ ਸਟ੍ਰੈਸ ਦੇ ਵਿੱਚ ਚਲੀਆਂ ਜਾਂਦੀਆਂ ਨੇਗੀਆਂ ਤੇ ਬੇਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈਗਾ। ਇਹਦੇ ਵਿੱਚ ਤੁਸੀਂ ਨੇ ਕੀ ਕਰਨਾ, ਜੇ ਮੰਨ ਲਓ ਜਿੰਨੀਆਂ ਵੀ ਓਲੀਆਂ ਦਾ ਤੁਸੀਂ ਨੇ ਕੰਮ ਕਰਨਾਗਾ ਤਾਂ ਤੁਸੀਂ ਇਹਨਾਂ ਨੂੰ ਅਰਲੀ ਮਾਰਨਿੰਗ ਇਸ ਪੋਲੀਥੀਨ ਨੂੰ ਹਟਾ ਸਕਦੇ ਹੋਗੇ, ਜਿੰਨੀਆਂ ਵੀ ਓਲੀਆਂ ਦਾ ਕੰਮ ਕਰਨਾਗਾ। ਤੇ ਤੁਸੀਂ ਨੇ ਦੁਪਹਿਰ ਦੇ ਵਿੱਚ ਜਦੋਂ ਇਹਦੇ ਵਿੱਚ ਬਹੁਤ ਜ਼ਿਆਦਾ ਹੀਟ ਜਨਰੇਟ ਹੋ ਜਾਂਦੀ ਹੈਗੀ, ਉਸ ਸਮੇਂ ਇਸ ਲਿਫਾਫੇ ਨੂੰ ਤੁਸੀਂ ਨੇ ਨਹੀਂ ਚੱਕਣਾ, ਕਿਉਂਕਿ ਉਸ ਸਮੇਂ ਕੀ ਨੇ ਬੇਲਾਂ ਨੇ ਜਿਹੜੀਆਂ ਉਹ ਸਟ੍ਰੈਸ ਦੇ ਵਿੱਚ ਚਲੀਆਂ ਜਾਂਦੀਆਂ ਨੇ। ਤੇ ਕੁਝ farmer ਦੁਆਰਾ ਕਿਹਾ ਜਾਂਦਾ ਹੈਗਾ ਵੀ ਜਿਹੜੇ ਸਾਡਾ ਕਾਗਜ਼ ਦੇ ਵਿੱਚ ਤਾਂ ਬੇਲਾਂ ਸਹੀ ਤੀਆਂ, ਪਰ ਜਦੋਂ ਅਸੀਂ ਨੇ ਕਾਗਜ਼ ਉਤਾਰਤਾ ਵੀ ਉਸ ਤੋਂ ਬਾਅਦ ਜਿਹੜੀਆਂ ਸਾਡੀਆਂ ਬੇਲਾਂ ਨੇਗੀਆਂ ਉਹ ਖਰਾਬ ਹੋ ਗਈਆਂ। ਤੇ ਉਹ ਫੰਗੇ ਇਹਨੂੰ ਇਸ ਬੇਲਾਂ ਨੂੰ ਜਿਹੜੇ ਖਰਾਬ ਹੋਣ ਦੇ ਕਾ ਇਹਨੂੰ ਫੰਗੀਸਾਈਡ ਦੀ ਜਿਹੜੀ ਆਪਣੀ ਫੰਗਸ ਦੀ ਕੈਟਾਗਰੀ ਦੇ ਵਿੱਚ ਲੈ ਜਾਂਦੇ ਨੇ ਤੇ ਉਹਨੂੰ ਫੰਗਸ ਦੀ ਬਿਮਾਰੀ ਸਮਝ ਕੇ ਇਹਦੇ ਉੱਪਰ ਫੰਗੀਸਾਈਡ ਦਵਾਈਆਂ ਦਾ ਫਿਰ ਸਪਰੇਅ ਕਰਨਾ ਸਟਾਰਟ ਕਰ ਦਿੰਦੇ ਨੇਗੇ। ਪਰ ਜਿਹੜਾ ਇਹਦਾ ਮੇਨ ਕਾਰਨ ਹੈ ਇਹਨਾਂ ਦਾ ਬੇਲਾਂ ਦੇ ਪੱਤੇ ਸੜਨ ਦਾ, ਉਹ ਜੇ ਤੁਸੀਂ ਦੁਪਹਿਰ ਵੇਲੇ ਇਸ ਕਾਗਜ਼ ਨੂੰ ਚੱਕ ਦਿੰਦੇ ਹੋਗੇ, ਜਿਸ ਸਮੇਂ ਬਹੁਤ ਜ਼ਿਆਦਾ ਹੀਟ ਜਨਰੇਟ ਹੋ ਰਹੀ ਹੁੰਦੀ ਹੈਗੀ, ਉਸ ਸਮੇਂ ਬੇਲਾਂ ਨੇ ਜਿਹੜੀਆਂ ਉਹ ਸਟ੍ਰੈਸ ਦੇ ਵਿੱਚ ਚਲੀਆਂ ਜਾਂਦੀਆਂ ਨੇ। ਅਰਲੀ ਮਾਰਨਿੰਗ ਤੁਸੀਂ ਇਹਦਾ ਲਿਫਾਫਾ ਉਤਾਰੋ ਤੇ ਬੇਲਾਂ ਕਿਸੇ ਵੀ ਤਰ੍ਹਾਂ ਦੀਆਂ ਸਟ੍ਰੈਸ ਦੇ ਵਿੱਚ ਨਹੀਂ ਜਾਣਗੀਆਂ, ਕਿਉਂਕਿ farmer ਇਹਨੂੰ ਕਹਿੰਦੇ ਨੇ ਵੀ ਇਹਨੂੰ ਬਲਾਈਟ ਪੈ ਗਈ, ਬਲਾਈਟ ਪੈ ਗਈ। ਬਹੁਤ ਕੁਝ ਜਿਹੜੇ ਨਵੇਂ farmer ਹੁੰਦੇ ਨੇਗੇ ਉਹ ਬਹੁਤ ਜ਼ਿਆਦਾ ਬੇਲਾਂ ਦਾ ਨੁਕਸਾਨ ਕਰਦੇ ਨੇਗੇ ਇਸ ਤਰ੍ਹਾਂ ਇਹਨੂੰ ਮਤਲਬ ਲਿਫਾਫੇ ਰਾਹੀਂ। ਤੇ ਇਹੀ ਤੁਸੀਂ ਨੇ ਧਿਆਨ ਰੱਖਣਾ, ਕੋਈ ਇਹੋ ਜਿਹੀ ਗਲਤੀ ਨਹੀਂ ਕਰਨੀ। ਹੁਣ ਆਪਾਂ ਨੇ ਤੇ ਬਹੁਤ ਖਰਚਾ ਕਰਿਆ ਹੋਇਆਗਾ, ਕਿਉਂਕਿ ਹੁਣ ਐਂਡ ਤੇ ਆ ਕੇ ਬੇਲਾਂ ਬਹੁਤ farmer ਨੇ ਫਿਰ ਉਹ ਆਪਣਾ farmer ਨੇ ਜਿਹੜੇ ਉਹ ਵੀ ਇੱਕ ਤਰ੍ਹਾਂ ਦਾ ਸਟ੍ਰੈਸ ਦੇ ਵਿੱਚ ਚਲੇ ਜਾਂਦੇ ਨੇਗੇ ਤੇ ਡਿਪਰੈਸ਼ਨ ਦੇ ਵਿੱਚ, ਕਿਉਂਕਿ ਇੰਨਾ ਖਰਚਾ ਹੋਇਆ ਹੋਇਆ ਹੁੰਦਾਗਾ। ਆਪਾਂ ਜਦੋਂ ਫਸਲ ਖਰਾਬ ਕਰ ਲੈਂਦੇ ਆਪਣੇ ਹੱਥੀਂ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਮੰਨ ਲਾ ਉਹ ਹੁੰਦੇ ਨੇ farmer ਬਹੁਤ ਜ਼ਿਆਦਾ ਆਪਾਂ ਨੂੰ farmer, ਮੈਨੂੰ ਕਈ farmer ਮਿਲਦੇ ਨੇਗੇ ਜਿਹੜੀਆਂ ਆਪਦੀਆਂ ਪਿਛਲੀ ਵਾਰ ਆਪਣਾ ਇੱਕ farmer ਸੀਗਾ, ਉਹਨੇ ਇੱਕ ਕਿੱਲਾ ਆਪਣਾ ਖੀਰੇ ਦਾ ਖਰਾਬ ਕਰ ਲਿਆ ਸੀਗਾ ਲਿਫਾਫਾ ਚੱਕ ਕੇ। ਕਿਉਂਕਿ ਕੋਈ ਇਹੋ ਜਿਹੀ ਗਲਤੀ ਨਾ ਕਰੀ ਜਾਵੇ ਵੀ ਤੁਸੀਂ ਨੇ ਜਿਹੜਾ ਇਹਦਾ ਜਦੋਂ ਇਹਦੇ ਵਿੱਚ ਬਹੁਤ ਜ਼ਿਆਦਾ ਹੀਟ ਜਨਰੇਟ ਹੋ ਰਹੀ ਹੁੰਦੀ ਹੈਗੀ ਤੇ ਦੁਪਹਿਰ ਵੇਲੇ ਇਹਦਾ ਲਿਫਾਫਾ ਨਹੀਂ ਚੱਕਣਾ ਤੁਸੀਂ ਨੇ। ਇਹੀ ਆਪਾਂ ਨੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀਗੀ। ਜੇ ਵੀਡੀਓ ਵਧੀਆ ਲੱਗੇਗੀ ਤਾਂ ਇਹਨੂੰ ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ।